ਪੈਸਿਆਂ ਦਾ ਤਾਂ ਕੋਈ ਵੀ ਨਹੀਂ, ਮੇਰੇ ਖਿਆਲ 'ਚ ਤੁਹਾਡੇ ਚੋਂ ਵੀ ਨਹੀਂ ਕੋਈ ਪੈਸਿਆਂ ਬਾਰੇ ਤਾਂ ਪੁੱਛੂਗਾ। ਇਹ SIT ਬਣਾਈ ਹੈ ਨਾ, ਉਹ ਚੋਰੀ ਹੋਏ ਜਾਂ ਗਾਇਬ ਹੋਏ ਜਾਂ ਕਿਤੇ ਵੀ ਚਲੇ ਗਏ ਜਿਹੜੇ ਸਰੂਪ ਲੱਭਣ ਵਾਸਤੇ ਬਣਾਈ ਹੈ ਜੀ। ਤੇ ਇਸ ਮੁੱਦੇ ਨੂੰ ਲੈ ਕੇ ਜਾ ਰਹੇ ਨੇ ਵੀ ਇਹ ਤਾਂ ਜੀ ਪੈਸਿਆਂ ਦੇ ਲੈਣ ਦੇਣ ਦਾ ਹਿਸਾਬ ਹੈ।
ਅਸੀਂ SIT ਗਾਇਬ ਹੋਏ ਪਾਵਨ ਸਰੂਪਾਂ ਦੀ ਜਾਂਚ ਲਈ ਬਣਾਈ ਹੈ, ਪੈਸਿਆਂ ਦਾ ਹਿਸਾਬ ਮੰਗਣ ਲਈ ਨਹੀਂ। ਇਹ ਕਹਿਣਾ ਹੈ ਪੰਜਾਬ ਦੇ ਮੁੱਖ ਮੰਤਰੀ BhagwantMann ਦਾ, ਜੋ ਇੱਕ ਵਾਰ ਫੇਰ SGPC ਤੇ ਤਿੱਖਾ ਸ਼ਬਦੀ ਹਮਲਾ ਕਰਦੇ ਹੋਏ ਵਿਖਾਈ ਦਿੱਤੇ ਨੇ। ਮੁੱਖ ਮੰਤਰੀ BhagwantMann ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਪੱਤਰਕਾਰਾਂ ਦਾ ਜਵਾਬ ਦਿੰਦੇ ਹੋਏ ਕਿਹਾ ਕਿ ਅਸੀਂ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਤਹਿਤ ਗਾਇਬ ਹੋਏ ਪਾਵਨ ਸਰੂਪਾਂ ਦੇ ਦੋਸ਼ੀਆਂ ਵਿਰੁੱਧ ਐਕਸ਼ਨ ਲਿਆ। SGPC ਵੱਲੋਂ ਜਾਰੀ ਕੀਤੀ 16 ਦੋਸ਼ੀਆਂ ਦੀ ਲਿਸਟ ਦੇ ਆਧਾਰ ਤੇ FIR ਵੀ ਦਰਜ ਕੀਤੀ ਗਈ, ਪਰ ਪੈਸਿਆਂ ਦਾ ਹਿਸਾਬ ਮੰਗਣ ਵਾਲੇ ਝੂਠੇ ਪ੍ਰਚਾਰ ਨਾਲ ਜੋੜ ਕੇ ਇਸ ਮਾਮਲੇ ਤੋਂ ਲੋਕਾਂ ਦਾ ਧਿਆਨ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਅਸੀਂ SIT ਗਾਇਬ ਹੋਏ ਪਾਵਨ ਸਰੂਪ ਦੀ ਜਾਂਚ ਲਈ ਬਣਾਈ ਹੈ, ਪੈਸਿਆਂ ਦਾ ਹਿਸਾਬ ਮੰਗਣ ਲਈ ਨਹੀਂ।
ਮਾਣਯੋਗ ਹਾਈ ਕੋਰਟ ਦਾ ਆਰਡਰ ਹੈ, ਇਹਦੇ ਜਿਹੜੇ ਗੁਰੂ ਸਾਹਿਬ ਦੇ ਸਰੂਪ ਚੋਰੀ ਹੋਏ ਆ ਵੀ ਉਹਨਾਂ ਤੇ ਐਕਸ਼ਨ ਲਓ। ਤੇ ਅਸੀਂ ਜਿਹੜੀ ਸਦਭਾਵਨਾ ਗਰੁੱਪ ਹੈ ਜਾਂ ਜਿੰਨੀਆਂ ਵੀ ਸਿੱਖ ਸੰਸਥਾਵਾਂ ਨੇ ਜਿਹੜੀਆਂ ਧਰਨਾ ਲਾਈ ਬੈਠੀਆਂ ਸੀ, ਉਹਨਾਂ ਦੇ ਜਿਹੜੇ ਜਿੰਨੇ ਵੀ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 16 ਬੰਦਿਆਂ ਦੀ ਇੱਕ ਲਿਸਟ ਜਾਰੀ ਕੀਤੀ ਹੋਈ ਹੈ ਕਿ ਇਹ ਬੰਦੇ ਦੋਸ਼ੀ ਇਹਦੇ 'ਚ ਉਹਨਾਂ ਨੇ ਆਪਦੀ ਜਾਂਚ ਦੇ ਵਿੱਚ ਮੰਨੇ ਹੋਏ ਨੇ, ਤੇ ਅਸੀਂ ਉਹਨਾਂ ਤੇ FIR ਕਰ ਲਈ। FIR ਕਰਕੇ ਹੁਣ ਉਹ ਉਹਨੂੰ ਇਸ ਮੁੱਦੇ ਨੂੰ ਲੈ ਕੇ ਜਾ ਰਹੇ ਨੇ ਵੀ ਇਹ ਤਾਂ ਜੀ ਪੈਸਿਆਂ ਦੇ ਲੈਣ ਦੇਣ ਦਾ ਹਿਸਾਬ ਹੈ। ਪੈਸਿਆਂ ਦਾ ਤਾਂ ਕੋਈ ਵੀ ਨਹੀਂ, ਮੇਰੇ ਖਿਆਲ 'ਚ ਤੁਹਾਡੇ ਚੋਂ ਵੀ ਨਹੀਂ ਕੋਈ ਪੈਸਿਆਂ ਬਾਰੇ ਤਾਂ ਪੁੱਛੂਗਾ ਵੀ ਉਹਦੇ ਪੈਸੇ, ਮੈਂ ਕਿਹਾ ਸਰੂਪ ਕਿੱਧਰ ਗਏ? ਉਹ ਜਿਹੜੀ SIT ਬਣਾਈ ਹੈ ਨਾ, ਉਹ ਚੋਰੀ ਹੋਏ ਜਾਂ ਗਾਇਬ ਹੋਏ ਜਾਂ ਕਿਤੇ ਵੀ ਚਲੇ ਗਏ ਜਿਹੜੇ ਸਰੂਪ ਲੱਭਣ ਵਾਸਤੇ ਬਣਾਈ ਹੈ ਜੀ, ਪੈਸੇ ਲੱਭਣ ਵਾਸਤੇ ਤਾਂ ਨਹੀਂ ਬਣਾਈ ਨਾ। ਉਹ ਇਹਨੂੰ ਡਾਈਵਰਟ ਕਰਨਾ ਚਾਹੁੰਦੇ ਨੇ। ਤੇ ਹਜੇ ਮਤਲਬ ਜਿਹੜੇ ਉਹ 'ਚ ਬੰਦੇ ਗ੍ਰਿਫਤਾਰ ਕੀਤੇ ਨੇ ਉਹ ਹਜੇ ਪੁਲਿਸ ਰਿਮਾਂਡ ਤੇ ਨੇ, ਫਿਰ ਰਿਪੋਰਟ ਬਣੂਗੀ। ਪਹਿਲੀ ਕਿਉਂ ਕਹੀ ਜਾਂਦੇ ਨੇ ਮੈਂ ਇਹਨੂੰ ਫੜਨਗੇ ਜਾਂ ਉਹਨੂੰ ਫੜਨਗੇ, ਹੈ ਨਾ? ਉਹ ਤਾਂ ਫਿਰ ਚੋਰ ਦੇ ਦਿਲ 'ਚ ਪਾਲਾ ਹੁੰਦਾ, ਉਹਨੂੰ ਐਂ ਲੱਗਦਾ ਹੋਣਾ ਵੀ ਮੈਨੂੰ ਫੜਨਗੇ, ਜਾਂ ਉਹਨੇ ਕੀਤਾ ਹੋਣਾ ਕਿ ਮੈਨੂੰ ਬਚਾਉਣ ਵਾਸਤੇ ਕੋਈ ਕਿਸੇ ਨੂੰ ਢਾਲ। ਅਸੀਂ ਕੋਈ ਇਹਦੇ 'ਚ ਨਾ ਹੀ ਕੋਈ ਸਾਡਾ ਕੰਪੀਟੀਸ਼ਨ, ਨਾ ਕੋਈ ਮੱਥਾ ਲਾਉਣ ਵਾਲੀ ਗੱਲ।
ਦੱਸ ਦਈਏ ਕਿ ਪੰਜਾਬ ਦੀ ਮਾਨ ਸਰਕਾਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੋਲਕਾਂ ਅਤੇ ਪਾਵਨ ਸਰੂਪ ਜੋ ਕਿ ਅਲੋਪ ਹੋ ਗਏ ਨੇ, ਉਹਨਾਂ ਨੂੰ ਲੈ ਕੇ ਲਗਾਤਾਰ ਆਹਮੋ ਸਾਹਮਣੇ ਹੋ ਗਏ ਨੇ। ਦੋਵਾਂ ਧਿਰਾਂ ਵੱਲੋਂ ਇੱਕ ਦੂਜੇ ਤੇ ਸ਼ਬਦੀ ਹਮਲੇ ਕਰਕੇ ਇੱਕ ਦੂਜੇ ਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ।